ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਕਰਦੇ ਹੋ ਜੀ। ਆ ਕਣਕ ਦਾ। ਲੋ ਜੀ, ਸਵੇਰ ਦਾ ਟਾਈਮ ਹੈ, ਅਸੀਂ ਬਣਾਉਣ ਲੱਗੇ ਹਾਂ ਮੇਥਿਆਂ ਵਾਲੀਆਂ ਰੋਟੀਆਂ। ਆ ਕਣਕ ਦੇ ਆਟੇ ਨਾਲ ਗੱਠਾਂ ਹੀ ਪਈਆਂ।
ਕਣਕ ਦਾ ਨਹੀਂ ਹੈਗਾ।
ਅੱਜ ਅਸੀਂ ਬਣਾਉਣ ਲੱਗੇ ਹਾਂ ਮੇਥਿਆਂ ਵਾਲੀਆਂ ਰੋਟੀਆਂ। ਕੱਲ ਅਸੀਂ ਮੂਲੀਆਂ ਵਾਲੀਆਂ ਬਣਾਈ ਤੀਆਂ। ਹੁਣ ਇਹ ਤੋਂ ਬਾਅਦ ਪਤਾ ਨਹੀਂ ਮੇਥਿਆਂ ਵਾਲੀਆਂ ਮਿਲੂਗੀਆਂ, ਪਤਾ ਨਹੀਂ, ਪਤਾ ਨਹੀਂ ਆਖਰੀ ਹੈ ਇਹ ਸਾਗ ਵਾਂਗ, ਕਿਉਂਕਿ ਮੇਥਿਆਂ ਦਾ ਸੀਜ਼ਨ ਹੁਣ ਹੋ ਗਿਆ ਖਤਮ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅਸੀਂ ਜਾ ਰਹੇ ਹਾਂ ਅੱਜ ਭੂਆ ਕੋਲੇ। ਯੂਵੀ ਨਹੀਂ ਜਾਂਦਾ, ਯੂਵੀ ਸਕੂਲ ਜਾਊਗਾ, ਕਿਉਂਕਿ ਪੇਪਰਾਂ ਦਾ ਦਿਨ ਚੱਲ ਰਿਹਾ, ਫਿਰ ਛੁੱਟੀਆਂ ਵੱਜ ਗਈਆਂ ਨੇ। ਇਹੋ ਜਿਹਾ ਕੋਈ ਸਾਨੂੰ ਜ਼ਰੂਰੀ ਕੰਮ ਨਹੀਂ ਹੈਗਾ, ਬਸ ਐਂ ਤਾਂ ਵੀ ਉੱਧਰ ਕੰਮ ਚੱਲੇ ਤੇ ਫਿਰ ਅਸੀਂ ਸੋਚਿਆ ਵੀ ਚੱਲ ਉੱਧਰਲੀ ਸਾਈਡ ਚੱਲੇ ਤਾਂ ਅਸੀਂ ਨਾਲ ਅਸੀਂ ਵੀ ਚਲੇ ਜਾਂਦੇ ਹਾਂ, ਕਿਉਂਕਿ ਜਦਣ ਪਿਛਲੀ ਵਾਰ ਭੂਆ ਆਈ ਸੀਗੀ ਤਾਂ ਮੈਨੂੰ ਮਿਲੀ ਨਹੀਂ ਹੈ। ਉਹ ਕੱਦੀ ਕਹਿ ਰਹੀ ਸੀ ਵੀ ਮੈਂ ਤੈਨੂੰ ਮਿਲਣਾ ਹੈ। ਅਸੀਂ ਤਿਆਰ ਹੋ ਗਏ। ਆ ਰਾਤ ਨਾ ਮੈਂ ਬੂਟ ਇੱਥੇ ਹੀ ਭੁੱਲ ਗਈ, ਕੱਲ ਧੋਏ ਤੇ ਆਹ ਬੂਟਾ ਦੇਖੋ ਮਸ਼ੀਨ 'ਚ ਯੂਵੀ ਦੇ ਚਿੱਟੇ ਕੱਢਤੇ ਬੂਟ। ਯੂਵੀ ਨੂੰ ਨਾ ਫਿਰ ਐ ਤਾਂ ਵੀ ਪੇਪਰਾਂ ਦੇ ਦਿਨ ਚੱਲ ਰਿਹਾ, ਕਾਹਨੂੰ ਦੀ ਉਹ ਕਰਨਾ ਹੈ।
ਚੱਲ।
ਸਵੈਟਰ ਤਾਂ ਪਾ ਲਾ।
ਉਹ ਤਾਂ ਪਾ ਲੂੰ, ਟਾਈਮ ਪਿਆ।
ਅੱਛਾ, ਵਿਚਾਰਾ ਦੇਖਣ ਆਇਆ ਏ।
ਕੋਟ ਪਾਊਗਾ ਇਹ।
ਪੜ੍ਹਾਈ ਕਿੰਨੀ ਧਿਆਨ ਲਾ ਲਾ, ਠੀਕ ਹੈ?
ਕਿੱਥੇ ਗਿਆ?
ਆਹੀ ਮਹੀਨਾ ਹੈ, ਫਿਰ ਗੇੜੇ ਹੀ ਕੱਢਣੇ ਆ ਬਾਅਦ ਚ।
ਉਹ ਨਹੀਂ ਆਇਆ।
ਆ ਰਿਹਾ ਹੁਣ। ਮੇਰੇ ਜਰਾਬਾਂ
ਯੂਵੀ ਉੱਧਰ ਰੈਡੀ ਹੋਇਆ ਪਿਆ
ਛੇਤੀ ਕਰਦਾ।
ਹੈ।
ਇਹ ਵੀ ਉੱਠ ਗਿਆ, ਇਹਨੂੰ ਜ਼ੁਕਾਮ ਹੋ ਗਿਆ,
ਇਹ ਕਿੱਧਰ ਹੋਇਆ?
ਹੂੰ
ਜ਼ੁਕਾਮ ਹੋ ਗਿਆ ਇਹਨੂੰ।
ਇਹਨੂੰ ਅੱਗੇ ਤਾਂ ਸੁੱਤੇ ਪਏ ਨੂੰ ਚੱਕ ਕੇ ਲੈ ਕੇ ਜਾਣਾ ਪੈਂਦਾ।
ਇਹਨੂੰ ਚੋਚੜਿਆ ਪਿਆ, ਦੇਖੀ ਦੇਖੀ ਦੇਖੀ। ਟੀ ਤੇ ਮੇਰੇ ਕੋਲ ਬੈਠਣਾ ਪਿੱਛੇ।
ਇੱਧਰ ਲੋਕ ਰੱਖਣਾ।
ਇਹ ਅਗਲੀ ਵਾਰ ਜਾਊਗਾ ਹੁਣ। ਉਹਦੇ
ਇਹਦੇ ਪੇਪਰ ਚੱਲ ਰਹੇ ਆ।
ਲੋਕ ਖੋਲ, ਲੋਕ।
ਖੁੱਲ੍ਹਾ ਹੀ ਹੈ ਗੇਟ। ਆ ਵੀ ਬੰਦ ਆ।
ਹਾਂ ਬੰਦ ਕਰ ਲਈ ਤੀ।
ਹੈ ਲਓ ਜੀ, ਪਹੁੰਚ ਗਏ ਭੂਆ ਦੇ ਪਿੰਡ।
ਲਓ ਜੀ, ਅਸੀਂ ਪਹੁੰਚ ਗਏ ਭੂਆ ਦੇ ਘਰੇ, ਭੂਆ ਦੇ ਪਿੰਡ, ਸਹੁਰਾ ਪਿੰਡ ਘਰ।
ਮੈਂ ਵੀ ਸਾਰਾ ਪਿੰਡ ਤੇ 7:45 ਦਾ ਟਾਈਮ ਹੋਇਆ ਏ ਤੇ ਮੈਂ ਉੱਥੇ ਵੀਡੀਓ ਸ਼ੁਰੂਆਤ ਨਹੀਂ ਕਰੀ ਸੀ, ਹੁਣ ਉਰੇ ਕਰ ਰਹੀ ਹਾਂ ਤੇ ਪਹੁੰਚ ਗਈ। ਹੁਣ ਅੰਦਰ ਜਾ ਕੇ ਅਸੀਂ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ। ਅਬੂ ਨੂੰ ਬਸ ਇਹੀ ਚੱਕ ਲਿਆਂਦਾ।
ਸੁੱਤ ਨਿੰਦਾ ਅਬੂ ਤਾਂ ਚਿੱਕੀ ਨੂੰ ਛੇੜੂਗਾ ਜਾਂਦੇ ਵੇ, ਚਿੱਕੀ ਨੂੰ।
ਅੱਜ ਕਹਾਂਗੇ ਵੀ ਇੰਨਾ ਨਾ ਖੋਲਿਆ ਇਹਨੂੰ, ਪਿਛਲੀ ਵਾਰ ਦੰਦ ਮਰਾ ਲਿਆ ਤੈਨੂੰ।
ਆਓ ਚਿੱਟੀ ਸਰਪ੍ਰਾਈਜ਼।
ਹੁਣ ਸਰਪ੍ਰਾਈਜ਼ ਦਿੰਦੇ ਆ ਸਾਰਿਆਂ ਨੂੰ।
ਰੋਲਾ ਪਾਵਾਂਗੇ ਆਪਾਂ, ਖਰਚਾ। ਸਰਪ੍ਰਾਈਜ਼।
ਉਹ ਆ ਗਈ ਸਰਪ੍ਰਾਈਜ਼ ਲੈ ਕੇ।
ਕੁੱਤੀ ਭੌਂਕਣ ਲੱਗ ਗਈ। ਬੈਲ ਨਹੀਂ ਨਾ ਹੈਗੀ।
ਸਤਿ ਸ਼੍ਰੀ ਅਕਾਲ।
ਸੰਗ ਰਿਹਾ, ਹੌਲੀ ਹੌਲੀ ਸੰਗ ਉਤਰੂਗੀ।
ਹਾਂ, ਆ ਗਈ ਪੁੱਤ ਚਿੱਕੀ, ਆਪਣੀ
ਆਹ ਦੇ ਚਿੱਕੀ।
ਚਿੱਟੀ
ਚਿੱਕੀ ਆ ਗਈ ਪੁੱਤ।
ਚਿੱਕੀ ਆ ਗਈ।
ਨਾ ਬਈ ਆਇਓ ਕਿਉਂ
ਚਿੱਟੀ
ਹਾਂ, ਸਾਡੇ ਕੋਲ ਨਹੀਂ ਆਣਾ ਹੈਗਾ, ਇਹਨੂੰ ਬੰਦ ਹੋ।
ਬੰਨੀ ਨਾ ਵੀ ਬੰਨ ਦਾ ਇਹਨੂੰ ਬਈ, ਇਹਨੂੰ ਬਈ ਬੰਨ ਦਾ ਲਿਆ।
ਪਿਛਲੀ ਵਾਰ ਇਹ ਦੰਦ ਖਾ ਕੇ ਗਿਆ ਤਾਂ
ਚਿੱਟੀ।
ਹੁਣ ਇਹਨੂੰ ਟਾਲ ਦੇ। ਮਹਿਮਾਨਾਂ ਦੇ ਘਰੇ ਅਸੀਂ 7:45 ਪਹੁੰਚ ਗਏ ਤੇ ਹੁਣ
ਮਹਿਮਾਨ ਪਹੁੰਚ ਗਏ। ਸਵੇਰੇ ਸਵੇਰੇ ਪਕੌੜੀਆਂ ਖਾਣੇ, ਬਿਸਕੁਟ ਖਾਣੇ,
ਪਕੌੜੀਆਂ ਬਿਸਕੁਟ ਕਹਿ ਆ ਸੀ। ਜਦ ਕਹਿੰਦਾ ਬਸ ਆਹੀ ਪਕੌੜੀਆਂ ਬਿਸਕੁਟ ਮਿਲਣਗੇ ਤੁਹਾਨੂੰ, ਬਸ ਤਾਂ ਰੋਟੀ ਖਾਵਾਂਗੇ।
ਵੀ ਹੋਰ ਤਾਂ ਨਹੀਂ ਕੁਝ ਖਾਣਾ ਕਹਿੰਦਾ। ਆਏ ਤਾਂ ਰੋਟੀ ਦੇ ਟਾਈਮ ਹੈ।
ਬਹਿ ਭੂਆ।
ਭੂਆ ਇਹਨਾਂ ਨੂੰ ਤੂੰ ਕੜਾਹੀ ਚਾੜ ਕੇ ਦੇ ਦਿੰਦੀ, ਪਕੌੜੇ ਪਕੌੜੇ ਬਣਾ ਦਿੰਦੀ।
ਗੋਭੀ ਦੇ ਪਕੌੜੇ ਸਿਮਨਜੋਤ, ਗੋਭੀ ਦੇ ਪਕੌੜੇ ਬਣਾ ਕੇ ਦੇਗਾ।
ਖਾਂਦੇ ਨੀ ਇਹ ਤਾਂ ਪਕੌੜੇ ਇੰਨੇ ਦਿਨ, ਕੱਲ ਦਾ ਪਰਸੋਂ ਦਾ ਖਾ ਰਿਹਾ ਲਗਾਤਾਰ ਹੀ।
ਇਹ
ਆਹਾ, ਇਹ ਰਾਤ ਵਿਆਹ 'ਚ ਤਾਂ ਮੈਨੂੰ ਫੋਨ ਕਰ ਰਹੀ ਸੀ, 8:30 ਦਾ ਟਾਈਮ ਹੋ ਰਿਹਾ ਤਾਂ ਮੈਂ ਹੋਰ ਤਰ੍ਹਾਂ ਆਵਾਜ਼ ਕੱਢ ਰਿਹਾ।
4 ਦਿਨ ਹੋ ਗਏ ਪਕੌੜੇ ਖਾਂਦੇ ਨੂੰ। ਹਾਂ।
ਮੈਨੂੰ ਕਹਿੰਦਾ ਭਾਬੀ ਸਵੇਰੇ ਗੱਲ ਕਰੀ, ਕਹਿੰਦਾ ਹੁਣ ਕੰਮ ਟੈਟ ਆ ਮੇਰਾ।
ਨਾ ਉਹ ਫਿਰ ਸਮਾਨ ਇਕੱਠਾ ਕਰਨਾ ਤਾਂ ਬਾਪ ਨੇ ਕੁੜੀ ਦੇ ਨੇ।
ਜਾਣ ਕੇ।
ਭੂਆ ਨੇ ਖੁਸ਼ਬੂਆਂ ਠਾਲ ਰੱਖੀਆਂ ਏ।
ਲੋ ਜੀ, ਸਾਨੂੰ ਉਰੇ ਆਏ ਨੂੰ ਘੰਟਾ ਹੋ ਗਿਆ ਤੇ ਹੁਣ 9 ਵਜੇ ਆਈ ਹਨਾ।
ਹਾਂ, ਕੋਈ ਨਾ, ਸਿਮਨਜੋਤ ਹਰ ਚਾਰ ਦਿਨ ਖਾ ਲੈਣਗੇ ਹਨਾ।
ਤੇ ਹਾਂ, ਲੋ ਇੱਧਰ ਪਨੀਰ ਵੀ ਪਾੜ ਰੱਖਿਆ ਦੇਖੋ,
ਘਰ ਦਾ ਪਨੀਰ। ਭੂਆ ਕਹਿੰਦੀ ਮੈਨੂੰ ਮੁੱਲ ਦਾ ਨਾ ਖਿਲਾਇਆ ਕਰੋ।
ਘਰ ਦਾ ਪਨੀਰ,
ਵੀ ਵੀ ਭੂਆ ਦੀ ਮੰਮੀ ਨੂੰ ਦਿਖਾਵਾਂਗੇ ਵੀਡੀਓ ਵੀ ਪਨੀਰ ਬਈ ਘਰ ਦਾ ਪਾੜੇ ਕਰੋ ਜਿੱਦਣ ਭੂਆ ਆਏ
ਘਰ ਦਾ ਖਵਾਇਆ ਕਰੋ।
ਲੈ ਗਗਨਪ੍ਰੀਤ, ਪਾ ਇਹਨੂੰ, ਉਹ ਕਰ ਲੈ ਟਿੱਕੀਆਂ ਨੂੰ।
ਕਰੂਗੀ।
ਇਹਨੂੰ ਕੱਟ ਦੇ ਗਗਨਪ੍ਰੀਤ ਇੱਥੇ ਕੱਟ ਕੇ ਉਹਦੇ ਵਿੱਚ ਗਿਰ ਦੇ ਹੁਣ।
ਹੈ ਸਬਜ਼ੀ ਚ ਪਾ ਦਾਂ ਹੈ।
ਹਾਂ, ਫੇ ਕੱਟ ਦੇ।
ਠੀਕ।
ਕੱਟ।
ਤਿੰਨ। ਓਏ ਤੂੰ ਨੰਬਰ ਕਦੇ ਗਿਣਦਾ ਹੁੰਦਾ ਏ? ਲੋ ਜੀ, ਭੂਆ ਨੇ ਨਾ ਪਨੀਰ ਫਾੜ ਕੇ ਪਾੜ ਕੇ ਫਾੜ ਕੇ ਕੱਪੜੇ ਫਾੜ ਕੇ ਤੇ ਪਨੀਰ ਸਾਨੂੰ ਸੰਭਾਤਾ ਵੀ ਆਪੇ ਕੱਟ ਕੇ ਪਾਓ ਤੇ ਸਬਜ਼ੀ ਖਾਓ।
ਉਹਨੂੰ ਤਾਂ ਵਿਚਾਰੀ ਨੂੰ ਫਾੜ ਕੇ ਨਹੀਂ, ਫਾੜ ਕੇ ਤੇ ਆਪੇ ਖਾਓ।
ਮੁੱਲ ਦਾ ਪਨੀਰ ਖਾਂਦੀ ਨਹੀਂ ਭੂਆ, ਕਹਿੰਦੀ ਸਾਨੂੰ ਮੁੱਲ ਦਾ ਨਾ ਮੈਨੂੰ ਖਿਲਾਇਆ ਕਰੋ, ਮੈਨੂੰ ਖਰਾਬ ਕਰਦਾ ਏ।
ਅਬੂ ਘਰ ਦੀ ਜਾਂਚ ਪੜਤਾਲ ਕਰਦਾ ਫਿਰ
ਪਨੀਰ ਘਰ ਦਾ ਬਹੁਤ ਵਧੀਆ ਹੁੰਦਾ ਏ।
ਪਰ ਈਨੋ ਨਾਲ ਜ਼ਰੂਰੀ ਹੈ।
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 ਈਨੋ ਨਾਲ ਜ਼ਰੂਰੀ ਹੈ।
ਜਾਗਵੀਰ ਕਹਿੰਦਾ ਇਹਨਾਂ ਨੂੰ ਨਾ ਖਿਲਾਓ, ਕਹਿੰਦਾ ਇਹਨਾਂ ਦੇ ਹਾਜ਼ਮ ਨਹੀਂ ਆਂਦਾ। ਅੰਦਰ ਨੂੰ ਆ ਜਾ,
ਚੱਲ ਜਾ, ਚੱਲ ਜਾ, ਭੌਲ ਘੁੰਡ ਕੱਢ ਕੇ ਦੇਖ ਲੈ ਨਾ।
ਆ ਜਾ।
ਆ ਜਾ ਅਬੂ, ਅਬੂ ਵੀ ਸਿਆਣਾ ਹੈ।
ਆਏ ਭੂਆ ਨੇ ਆਟਾ ਦੇਖ ਕੇ ਕਿੰਨਾ ਸੋਹਣਾ ਗੁੰਨਿਆ, ਜਿਵੇਂ ਮੈਦਾ ਹੁੰਦਾ ਦੇਖ ਲੈ ਨਾ, ਜਮਾ ਹੀ ਪਲੇਨ ਕਰਤਾ।
ਤਾਂ ਉਦੋਂ ਆ ਜਾਗਵੀਰ ਕਹਿ ਤਾਂ ਰਿਹਾ ਤਾਂ, ਕਹਿੰਦਾ ਮੇਰੀ ਮੰਮੀ, ਮੈਂ ਰੋਟੀ ਬਣਾ ਰਹੀ ਸੀ, ਕਹਿੰਦਾ ਮੇਰੀ ਮੰਮੀ ਚ ਇੰਨਾ ਹੁਨਰ ਆ, ਕਹਿੰਦਾ ਤਵੇ ਦੇ ਉੱਪਰ ਰੋਟੀ ਫੈਲਾ ਦਿੰਦੀ ਆ।
ਕੀ ਆ? ਹਾਂ,
ਕਹਿ ਸਾਡੇ ਤੋਂ ਫੁੱਲ ਗਈ।
ਵੀ ਸਾਡੇ ਤੋਂ ਫੁੱਲਦੀ ਨਹੀਂ।
ਰੋਟੀ ਤਾਂ ਸੋਹਣੀ ਬਣਾਉਣੀ ਆ ਤਰ੍ਹਾਂ।
ਅਸੀਂ ਤਾਂ ਪਹਿਲੇ ਹੀ ਕਹਿ ਰਹੇ ਤੇ ਰਜਾਣੀ ਪਊਗੀ ਭੂਆ ਹਨਾ, ਫਿਰ ਤਾਂ ਹੀ ਹਲਦੀ ਵਾਲਾ ਰੰਗ ਚੜ੍ਹਦਾ।
ਹਾਂ। ਇਹ ਬੰਦ ਹੋਣ ਨੂੰ ਕਰਕੇ।
ਕੱਟ ਗੈਸ ਤੇ ਇੱਧਰਲਾ।
ਐ ਦੇਖ ਵੀ ਸਾਫ ਕਰੀਏ ਨਾ ਕਰ ਲੈ।
ਹਾਂ, ਉਹ ਜੇ ਧੁੱਪ ਜੀ ਪੈ ਜਾਂਦੀ ਹੈ ਨਾ, ਫਿਰ ਉਹ ਹੋ ਜਾਂਦੀ।
ਹਾਂ, ਫਿਰ ਕਾਲੀ ਜਿਹੀ ਹੋ ਜਾਂਦੀ ਹੈ ਨਾ।
ਹਾਂ। ਲੋ ਜੀ, ਭੂਆ ਲੱਗ ਰਹੀ ਹੈ ਅੰਦਰ ਰੋਟੀ।
ਸਿਰ ਦੁਬਾਰੇ ਪਾਉਂਗੀ ਮੈਂ, ਸਿਰ ਨਹੀਂ ਮੇਰਾ ਵਧੀਆ ਹੋਇਆ।
ਇਹ ਰੋਟੀ ਦਾ ਟਾਈਮ ਹੈ। ਅਸੀਂ ਚਾਹ ਨਾਲ ਨਾ ਬਿਸਕੁਟ ਪਕੌੜੀਆਂ ਬਹੁਤ ਘੱਟ ਖਾਏ ਨੇ, ਵੀ ਰੋਟੀ ਖਾਣੀ ਹੈ ਸਵੇਰੇ।
ਆ ਤਾਂ ਡਿਲੀਟ ਕਰਦਾ ਵਧੀਆ ਨਹੀਂ ਨਾ।
ਆ ਮੇਰੀ ਅੱਖਾਂ ਬੰਦ ਨਹੀਂ ਕਰਕੇ।
ਹਾਂ,
ਤੇ ਬਸ ਭੂਆ ਦਾ ਇੱਕ ਵੱਡਾ ਮੁੰਡਾ ਤਾਂ ਚੱਲਿਆ ਆਪਣੇ ਕੰਮ ਤੇ, ਰੋਜ਼ ਦੀ ਤਰ੍ਹਾਂ 2:30 ਵਜੇ ਆਊਗਾ।
2:30 ਵਜੇ ਆਊਗਾ ਉਹ।
ਤੇ ਉਧਰ 2:30 ਵਜੇ ਆਊਗਾ
2:30 ਵਜੇ ਕਹਿ ਰਿਹਾ। ਹਾਂ,
12 ਕੁ ਵਜੇ, 12:30 ਵਜੇ ਆ ਜਾਊਗਾ।
ਹੈ, 12 ਵਜੇ ਫਿਰ ਤਾਂ ਠੀਕ ਆ।
12 ਵਜੇ ਆ ਜਾਊਗਾ।
ਹਾਂ, ਕਿਉਂਕਿ ਐ ਹੁੰਦਾ ਵੀ ਜਦ ਘਰ ਸਾਰੇ ਹੀ ਹੁੰਦੇ ਆ ਨਾ, ਫਿਰ ਮਜ਼ਾ ਜਿਹਾ ਆਉਂਦਾ, ਜੀ ਜੀ ਲੱਗਦਾ ਏ ਹਨਾ।
ਜੀ ਲੱਗ ਜਾਂਦਾ ਹੈ ਹੁਣ ਜਾਗਵੀਰ ਘਰੇ ਆ।
ਨਹੀਂ ਐਡੇ ਵੱਡੇ ਘਰ 'ਚ ਜੀ ਜਾਂ ਘੱਟ ਲੱਗਦਾ ਏ।
ਕੋਈ ਨਹੀਂ, ਆਪਾਂ ਵੀ 2:30 3 ਵਜੇ ਤੱਕ, 3 ਵਜੇ ਤੱਕ ਤਾਂ ਚੱਲ ਜਾਣਾ ਏ।
ਤਿੰਨ ਕਿੰਨੇ ਵਜੇ ਆਊਗਾ ਹਰਜਿੰਦਰ?
3:15 ਉਰੇ ਆ ਹੁਣ। ਐ ਤਾਂ ਬੈਠੂ, ਚਾਹ ਪੀਊਗਾ।
ਅੱਛਾ ਹਾਂ, ਬੈਠੂਗਾ ਤਾਂ 4, 4:30 ਤੁਰ ਪਾਂਗੇ।
ਮੇਰਾ ਗਲਾ ਦੁਖ ਰਿਹਾ, ਨੱਕ ਬੰਦ ਪਿਆ। ਅਬੂ ਨੂੰ ਵੀ ਹੋ ਗਿਆ, ਮੇਰੇ ਤੇ ਹੋਇਆ ਮੈਨੂੰ ਲੱਗਦਾ ਨੂੰ।
ਸਵੇਰੇ ਸਵੇਰੇ ਆਏ ਆ ਅਸੀਂ, ਨਾਲੇ ਕੋਈ ਕੋਟੀਆਂ ਛੋਟੀਆਂ ਨਹੀਂ ਪਾ ਕੇ ਆਏ, ਕਿਉਂਕਿ ਦਿਨ 'ਚ ਧੁੱਪ ਹੋ ਜਾਂਦੀ ਹੈ, ਇੰਨੀ ਗਰਮੀ ਹੋ ਜਾਂਦੀ ਆ। ਹੁਣ ਠੰਡ ਮੌਸਮ ਘਟ ਗਿਆ।
ਅਬੂ ਨੂੰ ਦਵਾਈ ਲਿਆ ਦੇ ਸਟੋਰ ਚ ਕੰਡਾਂ ਉੱਪਰ ਤੋਂ ਅਬੂ ਨੂੰ
ਕਿਹਨੂੰ?
ਦਵਾਈ ਉਹਦੀ ਜ਼ੁਕਾਮ ਦੀ,
ਕਿਹਨੂੰ ਲੈ ਕੇ ਆਉਣੀ?
ਸੀਸੀ ਲੈ ਜਾ।
ਅਬੂ ਦੀ ਸ਼ੀਸ਼ੀ ਲੈ ਕੇ ਆਣੀ ਹੈ ਜ਼ੁਕਾਮ ਦੀ।
ਫਿਰ ਸਵੇਰੇ ਫੋਟੋ ਸੈਂਡ ਕਰ ਦੇਣਾ, ਉਧਰ ਦੀ ਨਹੀਂ ਆਊਗਾ।
ਫਿਰ ਦੇਖ ਲੈ, ਫੋਟੋ ਸੈਂਡ ਕਰ ਦੇ। ਗੱਗੇ ਵੀ ਕਿੱਥੇ ਲੱਗ ਗਏ ਨੇ?
ਆਹੋ,
ਨੂਣ ਫਿਰ ਬੰਦ ਕਰ ਲਿਆ ਨੂੰ ਕੌਲੀ ਚ
ਹੈਲੋ ਬਾਬੂ।
ਕੱਚਾ ਜੀਰਾ ਪੈ ਜਾਊਗਾ ਨਾ ਵਿੱਚ।
ਖੜ ਜਾ, ਲਿਆਉਣੀ ਨੂਣ ਤਾਂ ਹੈਗਾ ਨਹੀਂ ਬਸ।
ਕੀ ਇਹ ਨੂਣ ਘੱਟਾ?
ਹਾਂ, ਨੂਨ ਘੱਟ ਆ ਥੋੜਾ ਜਿਹਾ। ਜਿਹੜੀ ਪਨੀਰ ਦੀ ਸਬਜ਼ੀ ਆ, ਉਹ ਮਟਰਾਂ ਕਰਕੇ ਨਾ ਮਿੱਠੀ ਮਿੱਠੀ ਜਿਹੀ ਬਣ ਜਾਂਦੀ ਫਿਰ।
ਮਿੱਠੀ ਬਣਦੀ ਆ। ਹਾਂ, ਪਾ ਲਓ ਇਹ ਚ ਨੂਣ ਮਿਰਚ ਦਹੀਂ ਚ।
ਅਸੀਂ ਰੋਟੀ ਦੀ ਤਿਆਰੀ, ਭੂਆ ਤਾਂ ਕਹਿੰਦੀ ਮੈਂ ਮੌਕੇ ਤੇ ਲੱਗ ਜੂੰਗੀ, ਤੁਸੀਂ ਆਹ ਦਹੀਂ ਦੁਹੀ ਤਿਆਰ ਕਰ ਲਓ।
ਹਾਂ,
ਭੂਆ ਦੀ ਹੈਲਪ ਅਸੀਂ ਹਮੇਸ਼ਾ ਕਰਾਉਂਦੇ ਹੁੰਦੇ ਆ ਕੇ।
ਤੇ ਕੱਲੀ ਆ ਨਾ ਭੂਆ ਵਿਚਾਰੀ, ਜਦ ਨੂੰਹਾਂ ਆ ਜਾਣਗੀਆਂ ਫਿਰ ਉਹ ਸੇਵਾ ਕਰਿਆ ਕਰਨਗੀਆਂ ਆਪਣੀ।
ਕੱਲੀ ਐ, ਉਹਨੂੰ ਐ ਹੁੰਦਾ ਹੈ, ਹਾਂ, ਉਹਨੂੰ ਐ ਹੁੰਦਾ ਵੀ ਪਤਾ ਨਹੀਂ ਵੀ ਅੱਜ ਵੀ ਤੁਹਾਨੂੰ ਜ਼ਿਆਦਾ ਪਤਾ ਹੈ ਵੀ ਖਾਣ ਪੀਣ ਦਾ ਹਨਾ, ਵਧੀਆ ਤਰੀਕੇ ਨਾਲ ਤਿਆਰ ਕਰਨਾ। ਭੂਆ ਦੇ ਜਿੰਨਾ ਬਣਦਾ ਵਿਚਾਰੀ ਸਾਡੇ ਆਂਦੇ ਤੱਕ ਕਰ ਦਿੰਦੀ ਆ। ਉਹਨੇ ਬੂੰਦੀ ਪਾ ਲਾ। ਲਓ ਜੀ, ਅਸੀਂ ਰੋਟੀ ਲਈ ਪਾ ਤੇ ਹੁਣ ਸਾਰੇ ਅੰਦਰ ਇਕੱਠੇ ਖਾਵਾਂਗੇ, ਕਿਤੇ ਇਹਦੇ ਉੱਪਰ ਨਾ ਗਿਰ ਜੇ।
ਭੂਆ ਬਣਾ ਰਹੇ ਆ ਗਰਮਾ ਗਰਮ ਰੋਟੀ।
ਪਲੇਟ 'ਚ,
ਪਲੇਟ
ਪਲੇਟ
ਇਹਨੂੰ ਉਧਰ ਹੀ ਲੈ ਕੇ ਜਾਣਾ ਪਊਗਾ, ਉਰੇ ਨਹੀਂ ਇਹਨੇ ਉਹ ਕਰ ਲੈਣਾ।
ਨਾ, ਉਰੇ ਪਤੀਲੇ ਭਰ ਕੇ
ਇੱਕ ਉਹ ਵੀ ਪਲੇਟ, ਉਹ ਵੀ ਪਲੇਟ
ਪਤੀਲਾ ਪਿਆ ਏ ਸਬਜ਼ੀ ਵਾਲਾ।
ਇਹਨੂੰ ਅੰਦਰੇ ਲੈ ਜਾਂਗੇ।
ਇਹਨੇ ਖਾ ਲਈ ਆਪਣੀ ਬੁਰਕੀ ਜਿਹੜੀ ਖਾਣੀ ਸੀ।
ਹੁਣ ਅਸੀਂ ਅੰਦਰ ਖਾਵਾਂਗੇ ਬੈਠ ਕੇ ਰੋਟੀ, ਕਿਉਂਕਿ ਬਾਹਰ ਧੁੱਪ ਨਿਕਲੀ ਹਜੇ ਹੈ ਨਾ ਇੰਨੀ, ਫਿਰ ਅਸੀਂ ਬਾਹਰ ਮੰਜੇ ਤੇ ਬਹਿ ਜਾਂਗੇ ਆਪਣੇ।
ਹੋਰ ਉੱਥੇ ਵੀ ਅਸੀਂ ਆਹੀ ਟਾਈਮ ਖਾਂਦੇ ਹਾਂ, 9:30 ਹੋਣੇ ਵਾਲੇ ਆ।
ਹੈ
ਉੱਥੇ ਹਰਦਾਸਪੁਰ ਵੀ ਆਹੀ ਟਾਈਮ ਅੱਗੇ ਕੰਮ ਨਿਬੇੜ ਕੇ।
ਹਾਂ ਹਾਂ,
ਅਸੀਂ ਵੀ ਇਸੇ ਟਾਈਮ ਖਾਂਦੇ ਰੋਟੀ। ਲੱਸੀ ਤਾਂ ਨਹੀਂ ਪੀਣੀ ਸੱਚੋ?
ਨਾ ਲੱਸੀ ਨਾ ਨਾ।
ਨਾ ਭੂਆ, ਮੈਨੂੰ ਤਾਂ ਜ਼ੁਕਾਮ ਹੋ ਰਿਹਾ ਨਾ।
ਨਾ ਉਹ ਕਹਿੰਦੀ ਲੱਸੀ ਲੈ
ਸੱਚ ਮੈਂ ਤੇਰਾ ਦਹੀਂ ਪਾ ਲਿਆ, ਖਾਏਂਗੀ?
ਥੋੜਾ ਜਿਹਾ ਲੈ ਲੂੰਗੀ, ਜ਼ਿਆਦਾ ਨਹੀਂ ਪਰ।
ਹਾਂ, ਥੋੜਾ ਜਿਹਾ ਲੈ ਲਈ। ਮੈਂ ਕਿਹਾ ਤੇਰਾ ਕੜਾਹ ਭੁੱਲਿਆ ਹੀ, ਕੌਲੀ ਚੋਂ ਕੜਾਹ ਚੱਕ ਲਈ।
ਤੇ ਮੈਂ ਗਰਮ ਗਰਮ ਤੇ।
ਬੋਲ ਤਾਂ ਲੈ ਬੋਬਾਲ ਤਾਂ ਵਿੱਚ ਆ।
ਪਹਿਲਾਂ ਦੱਸ
ਆਪਣਾ ਤਾਂ ਥੋੜਾ ਜਿਹਾ ਹੀ ਬਸ, ਕਿਉਂਕਿ ਅਸੀਂ ਖਾਣਾ ਨਹੀਂ।
ਬਾਬਾ ਜੀ ਦਾ ਨਹੀਂ ਕੋਈ ਪ੍ਰੋਬਲਮ, ਬੋਲ ਤਾਂ ਸਕਦਾ ਹੀ ਆ।
ਆਹੋ। ਲੋ ਜੀ, ਹੁਣ ਅਸੀਂ ਖਾਣ ਲੱਗੇ ਰੋਟੀ।
ਤੇਰੀ ਵੀ ਰੋਟੀ ਵਿੱਚ ਆ।
ਤੇ ਤੇਰੀ ਵੀ ਵਿੱਚ ਆ, ਕੜਾਹ ਚੱਕ ਲਈ, ਕੜਾਹ ਨਹੀਂ ਹੈਗਾ।
ਆਹੋ, ਪਨੀਰ ਪਨੀਰ ਅਸੀਂ ਪਾ ਲੈਂਦੇ ਹਾਂ, ਤੈਨੂੰ ਮਟਰ ਮਟਰ ਛੱਡ ਦਿੰਦੇ ਆ।
ਪਨੀਰ ਵਾਧੂ ਐ, ਪਤੀਲੇ 'ਚ ਡੁਬਕੀ ਮਾਰਿਆ ਹੀ ਹੋਰ
ਇਹ ਘੱਟ ਖਾਂਦਾ ਨਾ।
ਉਹ ਉਹ ਵੀ ਬਾਅਦ ਚ ਈਨੋ ਭਾਲੋਗੇ,
ਹੈ।
ਕਹਿੰਦੇ ਬਾਅਦ ਚ ਵੀ ਮੈਂ ਨਹੀਂ ਪੜਦੀ ਹੈਗੀ।
ਈਨੋ ਤਾਂ ਭਾਲੋਗੀ।
ਨਾ, ਮੈਂ ਵੀ ਨਹੀਂ ਭਾਲਦੀ ਨੋ।
10 ਰੁਪਏ ਦਾ, 20 ਰੁਪਏ ਦਾ ਖਰਚਾ ਆਉਣਾ ਹੁੰਦਾ ਬਾਅਦ ਚ।
ਉਹ ਤਾਂ ਜੇ ਜ਼ਿਆਦਾ ਓਵਰ ਹੋ ਜਾਂਦਾ ਫਿਰ ਭਾਲਦੇ ਆ। ਤੇ ਮੈਂ ਮਿਰਚਾਂ ਨਾ ਜ਼ਿਆਦਾ ਭਰ ਕੇ ਲਿਆਈ ਆ, ਦੇਖੋ ਕੌਲੀ, ਕਿਉਂਕਿ ਅਸੀਂ ਦੋਹੇ ਨਾ ਮਿਰਚਾਂ ਜ਼ਿਆਦਾ ਖਾ ਕੇ ਰਾਜੀ ਆ।
ਆਬੂ
ਦੇਖੋ ਕਿੰਨੀਆਂ ਮਿਰਚਾਂ।
ਆ ਦੇਖੋ ਇੱਧਰ ਇਹਨੂੰ ਦੇਖੋ।
ਇਹ ਦਹੀਂ, ਇਹ ਸਾਡਾ ਮਟਰ ਪਨੀਰ, ਇਹ ਸਾਡਾ ਕੜਾਹ ਛੋਟਾ ਜਿਹਾ ਬਸ ਆਹੀ। ਅਸੀਂ ਇੱਕ ਭੂਆ ਕਹਿੰਦੀ ਵੀ ਖਾਓ, ਮਿੱਠਾ ਬਣਾਇਆ ਏ ਸਾਡੇ ਪਿੰਡ, ਕਹਿੰਦੀ ਸਾਡੇ ਵੱਲ ਕੜਾਹ ਜ਼ਿਆਦਾ ਬਣਦਾ ਏ, ਸੇਵੀਆਂ ਨਹੀਂ।
ਆ ਆ ਆ।
ਮੈਂ ਕਿਹਾ ਭੂਆ ਸਾਨੂੰ ਚਾਹੇ ਮਿੱਠਾ ਕੁਛ ਵੀ ਨਾ ਦੇ ਕਰੋ, ਅਸੀਂ ਤਾਂ ਹੀ ਖਾ ਲਿਆ ਕਰਾਂਗੇ ਰੋਟੀ, ਹਨਾ?
ਆਹੋ। ਅਬੂ, ਬੂਟ ਤਾਂ ਪਵਾ ਲੈ ਫਿਰ।
ਲਓ ਜੀ, ਅਸੀਂ ਆਪਣੀ ਰੋਟੀ ਪਾਣੀ ਖਾ ਕੇ ਬਾਹਰ ਬੈਠੇ ਆ ਧੁੱਪ 'ਚ ਮੰਜੇ ਤੇ। ਸੇਕ ਬਹੁਤ ਪੈ ਰਿਹਾ।
ਭੂਆ ਤਾਂ ਬਾਗੀ ਫੋਟੋ ਖਿਚਾਣੀ ਦੀ।
ਉਹ ਉੱਥੇ ਤੋਂ ਮੰਜਾ ਕਸਰਾ ਕੇ ਉਰੇ ਲਿਆਏ ਹੈ।
ਖੜ ਜਾ ਮਨਦੀਪ, ਲਿਆਵਾਂ ਫਿਰ, ਲਿਆਵਾਂ।
ਭੂਆ ਤਾਂ ਸ਼ੀਸ਼ੀ ਫੜ ਕੇ ਲਿਆ ਰਹੀ ਆ ਜਾਂਦੇ।
ਤੁਸੀਂ ਫੜ ਕੇ ਲਿਆਉਣੇ।
ਦਵਾਈ ਵਾਲੀ ਅਬੂ ਦੀ। ਉਹ ਅਬੂ ਦੇਖੋ ਚੁੱਲ੍ਹੇ ਤੇ ਚੜ ਜਾਂਦਾ ਮਿੰਟ ਕੁ ਬਾਅਦ ਉੱਥੇ ਜਾ ਕੇ, ਜਾਂ ਉਹ ਚਿੱਕੀ ਕੋਲ ਜਾਂਦਾ ਏ ਜਾਂ ਚੁੱਲ੍ਹੇ ਤੇ ਜਾਂਦਾ।
ਗੱਗ ਕਹਿ ਰਿਹਾ।
ਗੱਗ ਅੱਜ ਕਹਿ ਰਿਹਾ ਮੈਨੂੰ ਗੱਗ।
ਨਾ, ਅੱਗ ਕਹਿ ਰਿਹਾ ਉਹਨੂੰ, ਅੱਗ ਨਹੀਂ ਕਹਤਾ ਆਪਾਂ।
ਅੱਛਾ ਅੱਗ, ਅੱਗ।
ਹਾਂ, ਅੱਗ। ਅੱਗ ਉਹਦੇ ਅੱਗ ਕਹਿ ਰਿਹਾ।
ਗੱਗੂ ਕਹੀ ਆ ਉਹ ਗੱਗੂ, ਗੱਗੂ ਕਹੀ ਗੱਗੂ।
ਗੱਗੂ ਕਹਿ ਦੇ। ਗੱਗੂ।
ਹੁਣ ਬੋਲਣ ਲੱਗੂਗਾ।
ਐਨੂੰ ਕਹਾਓ, ਸਿੰਮੂ ਕਹਾਓ ਉਹਨੂੰ।
ਆ ਸਿੰਮੂ ਕਹਿ ਦੇ, ਨਹੀਂ ਚਾਚਾ ਕਹਿ ਦੇ, ਕਿ ਚਾਚਾ, ਚਾਚਾ ਕਹਿ ਦੇ, ਇਹਨੂੰ ਕਹਿ ਦੇ ਚਾਚਾ।
ਚਾਚਾ ਕਹੀਏ ਉਹ। ਚਾਚਾ ਕਹਿ ਦੇ ਚਾਚਾ।
ਪਾਲ ਨੂੰ ਤਾਇਆ ਕਹੂ।
ਹੈ ਮਨਦੀਪ, ਮੇਰੀ ਐਲਬਮ ਦੀ ਫੋਟੋ
ਚਿੱਟੀ ਸਿਮਨਜੋਤ ਲਿਆਇਆ ਬ੍ਰੈਡ, ਆ ਕੇ ਲਿਆਇਆ ਏ ਨਾਲ
ਆ ਉੱਥੇ ਤੇਰੇ ਪੁੱਤ ਬਾਹਰੇ ਉੱਥੇ ਹੀ।
ਇਹ ਤਾਂ ਗੇਰ ਕੇ ਆ ਗਿਆ।
ਗੇਰ ਕੇ ਹੀ ਭੱਗ ਗਿਆ
ਉਹਨੂੰ ਐਵੇਂ ਕੈਮਰੇ ਚ ਆ ਜਾਊਂਗਾ ਮੈਂ।
ਨਾ ਨਾ, ਉੱਥੇ ਤੇਰੇ ਮਨਦੀਪ ਨੇ
ਨਾ ਕੁਛ ਕਰਨ ਗਿਆ ਈ।
ਮੈਂ ਦੇਖ ਲਈ।
ਬ੍ਰੈਡ ਕੀ ਆ?
ਮੈਂ ਦਾ ਪਾਊਡਰ ਆ।
ਮੈਸਾਂ ਦਾ ਪਾਊਡਰ। ਹਾਂ, ਚਾਹ ਨਾਲ ਖਾਵਾਂਗੇ ਬ੍ਰੈਡ।
ਇਹ ਵੀ ਲੈਣਾ ਤੇ ਉਰੇ ਮੈਂ ਲਿਆਉਣੀ ਰਜਿੰਦਰ ਨੇ।
2:30 ਵਜੇ।
ਉਹ ਡਾਕਟਰ ਕਹਿੰਦਾ ਜ਼ਰੂਰੀ ਦੇਣਾ ਹੈ।
ਤੇ ਬਸ ਹੁਣ ਅਸੀਂ ਘੰਟੇ ਤੱਕ ਘਰ ਨੂੰ ਰਵਾਨਾ ਹੋ ਜਾਣਾ ਏ, ਹਨਾ?
ਕਹਿੰਦਾ ਅਸੀਂ ਤਾਂ ਉੱਪਰ ਲੈ ਕੇ ਭਵਾਨੀਗੜ੍ਹ ਤੇ ਲਿਆਉਣੀ
ਹੋਰ ਐਨਾ ਟਾਈਮ।
ਇੰਨਾ ਟਾਈਮ ਲਾ ਲਿਆ, ਫਿਰ ਵੀ ਸਵੇਰੇ ਸਾਜਰੇ ਦੇ ਆਏ ਹੋਏ ਆ, ਵਧੀਆ ਟਾਈਮ ਲੰਘ ਗਿਆ। ਐ ਲੱਗ ਰਿਹਾ ਜਿਵੇਂ ਪਤਾ ਨਹੀਂ ਕੱਲ ਦੇ ਆਏ ਹੋਏ ਆ, ਵੀ ਹੁਣ ਤਾਂ ਚੱਲੀਏ, ਕਦ ਵਗ ਜੀਏ।
ਮੈਨੂੰ ਤਾਂ ਐਂ ਹੋ ਰਿਹਾ ਪਤਾ ਨਹੀਂ ਕਦ ਵਗ ਜਾਣਾ। ਐਨਾ ਟਾਈਮ ਜੀ ਲੱਗਦਾ ਬਸ ਕਾਤੇ ਮੇਰਾ।
ਮੇਰਾ ਕਿਹੜੇ ਕਿਤੇ ਲੱਗਦਾ, ਤਾਂ ਹੀ ਤਾਂ ਭੂਆ ਰਹਿੰਦੇ ਨਹੀਂ ਹੁਣ, ਜੀ ਨਹੀਂ ਲੱਗਦਾ ਕਿਤੇ।
ਇੱਕ ਅੱਛਾ, ਇੱਕ ਹਰਦਾਸਪੁਰ ਤੋਂ ਬਿਨਾ, ਇੱਕ ਸਿਉਰੇ ਤੋਂ ਬਿਨਾ।
ਮੇਰਾ ਵੀ ਹਰਦਾਸਪੁਰ ਤੋਂ ਬਿਨਾਂ ਤਾਂ ਲੱਗਦਾ ਹੀ ਨਹੀਂ, ਹੋਰ ਤਾਂ ਕਿੱਥੇ ਜਾਣਾ।
ਆ। ਮੇਰੇ ਦੀ ਮਰ ਗਈ ਮੇਰੀ ਜਠਾਣੀ ਦੀ ਭੈਣ ਤੇ।
ਹਾਂ, ਬਸ ਦੱਸਣਾ ਕੀ ਹੈ, ਭੂਆ ਦੀ ਐਲਬਮ ਦੇਖ ਰਹੇ ਹਾਂ ਅਸੀਂ ਵਿਆਹ ਦੀ, ਤੇ ਭੂਆ ਦੇ ਆਹ ਜਿਹੜੇ ਆਹ ਸੂਟ ਸਾਟ ਸਾਰੇ ਤੀਵੀਆਂ ਦੇ ਦੇਖ ਰਹੇ ਹਾਂ ਅਸੀਂ।
ਦੱਸੋ।
ਤਾਂ ਐਵੇਂ ਗੱਲਾਂ ਕਰ ਰਹੇ ਹਾਂ ਵੀ ਅੱਜ ਦੇ ਟਾਈਮ 'ਚ ਆਹ ਸੂਟ ਕਿੰਨੇ ਉਹ ਲੱਗ ਰਹੇ, ਕਿੰਨੇ ਮਹਿੰਗੇ ਮਿਲਦੇ ਨੇ।
ਮਹਿੰਗੇ ਹੋ ਗਏ ਨੇ।
ਚਾਹੇ ਲੇਸ ਹੋਵੇ, ਕੁਛ ਹੋਵੇ, ਲੇਸ ਤੇ ਲਾ ਕੇ ਸਾਰਾ ਸਮਾਨ ਮਹਿੰਗਾ ਏ।
ਵਰਖਾਵਾਦੀ ਸੂਟ ਪਾਇਆ ਦਾ ਭੂਆ ਨੇ ਵਿਆਹ 'ਚ।
ਵਰਖਾਵਾਦੀ ਸੂਟ ਆ, ਹਾਂ, ਸਾਰਾ ਸਮਾਨ ਮਹਿੰਗਾ ਮਿਲਦਾ ਏ।
ਤੇ 2:30 ਦਾ ਟਾਈਮ ਹੋ ਗਿਆ, ਬਸ ਅਸੀਂ 3 ਕੁ ਵਜੇ ਹਨਾ।
ਤੇ ਅਸੀਂ ਦੇਖ ਰਹੇ ਹਾਂ ਵੀ ਜਿਹੜੇ ਪੁਰਾਣੇ ਪੁਰਾਣੇ ਵੀ ਜਿਹੜੇ ਹੁਣ ਦੇ ਆ ਉਹ ਪੁਰਾਣੇ ਕਿੱਦਾਂ ਲੱਗ ਰਹੇ ਤੇ।
ਨੇੜੇ ਤੋਂ ਦਿਖਾ ਦਿੰਦੇ ਤੁਹਾਨੂੰ ਬਾਕੀ। ਨੇੜੇ ਤੋਂ ਦਿਖਾਈਏ ਬਾਕੀ।
ਹਾਂ ਦਿਖਾਈ, ਕਿਉਂਕਿ ਮੇਰੇ ਉਹ 'ਚ ਤਾਂ ਇੱਕ ਵਾਰੀ ਨਹੀਂ ਮੈਂ ਦਿਖਾਏ ਹਨਾ, ਕਦੇ ਵੀ ਮੈਂ ਕੋਈ ਫੋਟੋ ਨਹੀਂ ਦਿਖਾਈ ਹੈਗੀ।
ਹੋਰ
ਆ ਹੈਗੀ ਆ ਹੈਗੀ ਆ ਮੰਮੀ ਤੇ ਸਭ ਭੂਆ ਤੋਂ ਦਿਖਾ ਦਾਂ, ਖੜ ਜਾ ਫਿਰ ਸਭ ਤੋਂ ਪਹਿਲਾਂ ਭੂਆ ਫੁੱਫੜ ਦਿਖਾ ਦਾਂ।
ਕਿਉਂਕਿ ਉਧਰ ਹੈ ਨਹੀਂ, ਇੱਧਰ। ਭੂਆ ਨੂੰ ਤਾਂ ਦਿਖਾ ਦੋ।
ਮੇਰੀ ਉਹ 'ਚ ਵਲੌਗ 'ਚ ਮੈਂ ਕਦੇ ਨਹੀਂ ਦਿਖਾਈ।
ਆ ਦੀ ਭੂਆ।
ਆ ਰਹੀ ਭੂਆ,
ਆਹ ਕੌਣ ਆ ਭੂਆ?
ਇਹ ਪਤਾ ਨਹੀਂ ਕੌਣ ਆ।
ਹੈਂ?
ਆਹ
ਦੇਖੋ।
ਆ ਰੱਖੜੇ ਵਾਲੀ ਮਾਮੀ ਹੈ ਹਨਾ?
ਹਾਂ, ਰੱਖੜੇ ਵਾਲੀ ਬੜੀ ਮੰਮੀ ਆ।
ਆ ਪਤਾ ਨਹੀਂ ਕੌਣ ਹੈ, ਇਹ ਕੌਣ ਹੈ ਨੀਲੇ?
ਇਹੀ ਤਾਂ ਮੈਂ ਹੀ ਪੁੱਛ ਰਹੀ ਸੀ।
ਕਿਹੜੀ?
ਅੱਛਾ ਅੱਛਾ, ਉਹੀ ਭੂਆ ਦੀ ਪੋਤੀ।
ਸਾਡੀ ਤਾਈ ਦੀ ਪੋਤੀ ਹੈ।
ਠੀਕ ਆ।
ਅੱਛਾ ਅੱਛਾ, ਤਾਏ ਦੀ ਪੋਤੀ ਆ
ਆਹਾ।
ਕਿਹੜੀ?
ਇਹ, ਉਹ ਜਿਹੜੀ ਦੂਜੀ ਮਾਸੀ।
ਅੱਛਾ,
ਹਾਂ ਹਾਂ, ਦੂਜੀ।
ਹਾਂ, ਉਹ ਮਸ ਹਾਂ।
ਜਿਹੜੀ ਮਾਸੀ ਉਹ ਮੁੱਕ
ਹਾਂ, ਮੈਨੂੰ
ਹਾਂ।
ਗਈ ਹਨਾ।
ਹਰਜਿੰਦਰ ਨੇ ਦਿਖਾਈ ਤੀ। ਹਾਂ, ਵਾਲੀ ਆਕੜ ਵਾਲੀ ਬੇਬੇ ਆ।
ਹਾਂ, ਆਕੜ ਵਾਲੀ ਬੇਬੇ।
ਉਹ ਭੂਆ ਕਹਿੰਦੀ ਪਾਲੋ।
ਹਾਂ, ਆ ਉਹ ਹੈ ਰਾਵੀ ਦੀ ਸਾਸੂ ਮੰਮੀ, ਉਹ ਸਤਿਗੁਰੂ ਉਹਨਾਂ ਦੀ ਮੰਮੀ।
ਹਾਂ, ਰਾਵੀ ਮੈਂ ਵੀ ਦਿਖਾਦਾ। ਹਾਂ, ਕਹਿੰਦੇ ਹੁੰਦੇ ਨੇ ਲੋਕ ਨਾ।
ਹਾਂ, ਆ ਹੈਗੀ ਆ ਰਾਵੀ ਦੀ ਸੱਸ, ਜੋ ਕਿ ਸਵਰਗਵਾਸੀ ਨੇ।
ਮੰਮੀ ਦਿਖਾ ਦਿੰਦੇ ਆ ਮੰਮੀ
ਮੰਮੀ ਦਿਖਾਈ ਹੈ, ਆ ਦੇ ਸਭ ਤੋਂ ਪਤਲੀ
ਮੰਮੀ ਆ ਦੇਖ, ਆ ਦੇਖੋ ਸਾਡੀ ਮੰਮੀ, ਤੁਹਾਨੂੰ ਪਛਾਣ ਆ ਰਹੀ ਆ? ਸਾਸੂ ਮੰਮਾ, ਸਾਡੀ ਸਾਸੂ ਮੰਮਾ ਜਮਾ ਕੁੜੀ ਲੱਗ ਰਹੀ ਆ।
ਕੁੜੀ, ਕੁੜੀ ਚਿੜੀ ਹੈਗੀ ਆ ਬੀਬੀ। ਇਹ ਹੈਗਾ ਬਾਪੂ।
ਬਾਈ, ਬਾਈ ਕਹਿੰਦੇ ਹੁੰਦੇ ਨੇ ਹਨਾ ਬਾਪੂ ਆ?
ਬਾਪੂ, ਮੈਂ ਬਾਪੂ ਕਹਿੰਦੀ ਆ ਨਾ।
ਹਾਂ, ਬਾਈ ਕਹਿੰਦੇ ਬਾਪੂ ਆ।
ਨਾ ਮੈਂ ਨਾਨਕਿਆਂ ਕਰਕੇ ਨਾਨੇ ਨੂੰ ਬਾਪੂ ਕਹਿੰਦੀ ਹੁੰਦੀ ਸੀ। ਤੇ ਬਾਪੂ ਜੀ, ਬੀਬੀ ਜੀ।
ਉਹ ਖੜੇ ਬਾਈ ਉਹਦੇ।
ਆ ਇਕੱਲੇ ਖੜੇ ਨੇ।
ਕਿੱਥੇ? ਹਾਂ,
ਪਾ ਲੈ ਬਾਈ ਭਰਾ ਲੰਬਾ।
ਇਹ ਦੂਜੀਆਂ ਫੋਟੋਆਂ ਨੇ ਭੂਆ ਹਨਾ, ਵੀ ਆਪਾਂ ਇਹ ਚੋਂ ਕੱਢ ਵੀ ਸਕਦੇ ਆ।
ਦੂਜੀ ਇਹਦੇ ਚ ਦੇਖੀ,
ਉਹੀ ਨੇ ਅੱਗੇ ਹੀ। ਦੇਖ ਲੈ।
ਕਹਿੰਦੇ ਜਿੱਦਣ ਭੂਆ ਵਿਆਹ ਹੋਇਆ ਤਾਂ ਕਹਿੰਦਾ ਮੈਂ ਨਾਲੇ ਜਾਊਂਗਾ, ਭੂਆ ਦਾ ਵਿਆਹ ਹੋਇਆ ਸੀ।
ਹਰਜਿੰਦਰ ਤੇ ਜਿੰਦਰ ਦੀ ਨੂੰ ਘਰੇ ਛੱਡ ਕੇ ਆਇਆ ਸੀ। ਆ ਰਿਹਾ ਜੀ ਪਾਲ ਵੀਰਾ,
ਦੇਖ ਲੈ, ਭੂਆ ਦਾ ਵਿਆਹ ਰਮਨ ਔਰ ਹਰਜਿੰਦਰ ਦੇ ਬਿਨਾਂ ਕਰਤਾ, ਭਤੀਜੇ ਭਤੀਜੀ ਦੇ ਬਿਨਾਂ।
ਮੇਰੇ ਜੇਠ ਜੀ, ਮੇਰੇ ਜੇਠ ਜੀ, ਜੇਠ ਜੀ ਹੋਏ ਫਿਰ।
ਛੇੜ ਸੀ। ਲਓ ਜੀ, ਹੁਣ
ਹਰਜਿੰਦਰ ਵੀ ਆ ਗਏ ਤੇ ਅਸੀਂ
ਤੂੰ ਹੀ ਬੋਲ ਲੈ ਪਹਿਲਾਂ, ਤੂੰ ਹੀ ਬੋਲ ਲੈ।
ਹੈਂ? ਹਾਂ, ਪਹਿਲਾਂ ਮੈਂ ਬੋਲਣੀ ਫਿਰ ਤੁਸੀਂ ਬੋਲਿਓ।
ਹਾਂ
ਤੇ ਹੁਣ ਆਪਾਂ ਚਾਹ ਪੀ ਕੇ ਜੀ ਚੱਲਦੇ ਹਾਂ। ਟਾਈਮ ਮਤਲਬ 3:15 ਹੋ ਗਿਆ। ਟਾਈਮ ਵੀ ਦੱਸਣਾ ਤੁਹਾਨੂੰ ਜ਼ਰੂਰੀ ਹੁੰਦਾ ਏ, ਬਾਰ ਬਾਰ ਕਹਿਣਗੇ ਵੀ ਇੰਨੇ ਵੱਜ ਗਏ, ਇੰਨੇ ਵੱਜ ਗਏ, ਦੱਸੀ ਜਾਂਦੀਆਂ ਨੇ।
ਹਾਂ ਹਾਂ।
ਤੇ ਸਾਡੇ ਫੇਵਰਟ ਇਹ ਚੰਨੋ ਦੇ ਬ੍ਰੈਡ ਫੇਵਰਟ ਨੇ।
ਤੇ ਭੂਆ ਇਹ ਸਾਡੇ ਫੇਵਰਟ ਨੇ ਬਾਈ। ਇਹ ਸਾਡੇ ਪਟਿਆਲੇ 'ਚ, ਪਟਿਆਲੇ ਮਿਲ ਜਾਂਦੇ ਹੋਣੇ, ਪਰ ਬਾਰਨ ਬੂਰਨ ਇੱਥੇ ਤੱਕ ਤਾਂ ਮਿਲਦੇ ਹੀ ਨਹੀਂ।
ਇਹਨਾਂ ਦਾ ਟੈਕਸਚਰ ਦੇਖੋ, ਮਿਲਦੇ ਨਹੀਂ ਪਟਿਆਲੇ, ਸਾਨੂੰ ਪਤਾ ਨਹੀਂ, ਕੋਲੀ ਵੀ ਨਹੀਂ ਹੈਗੇ ਆਪਾਂ ਨੇ ਟੇਸਟ ਕਰੇ ਤੇ।
ਤਿੱਪੜੀ 'ਚ ਵੀ ਨਹੀਂ ਇਹੋ ਜਿਹੇ ਮਿਲਦੇ। ਨਹੀਂ, ਐ ਉਰੇ ਬਹੁਤ ਟੇਸਟੀ ਨੇ।
ਸਾਨੂੰ ਆ ਚੰਨੋ ਦੇ ਤਾਂ ਹੀ ਇਹ ਤਾਂ ਕਹਿ ਰਹੇ ਸੀ, ਕਹਿੰਦੇ ਵੀ ਕੀ ਖਾਣਾ ਸਾਨੂੰ ਦੱਸ, ਕੀ ਖਾਣਾ, ਉਹ ਕਹਿੰਦੇ ਦੱਸ ਦੋ।
ਜਾਂਦੇ ਹੋਏ ਯੂਵੀ ਵਾਸਤੇ ਵੀ ਲੈ ਕੇ ਜਾਵਾਂਗੇ,
ਅਸੀਂ ਕਿਹਾ ਵੀ ਬ੍ਰੈਡ, ਕਿਉਂਕਿ ਉਹਦੇ ਬਰਥਡੇ ਨੂੰ ਅਸੀਂ ਸਪੈਸ਼ਲ ਚੰਨੋ ਤੋਂ ਮੰਗਵਾਏ ਸੀਗੇ।
ਬ੍ਰੈਡ ਹੀ ਖਾਣੇ ਆ। ਹਾਂ, ਅਬੂ ਦੇ ਜਨਮ ਦਿਨ ਨੂੰ ਵੀ ਅਸੀਂ ਭੂਆ ਹੈ ਉੱਥੇ ਉਰੇ ਚੰਨੋ ਦੇ ਬ੍ਰੈਡ ਮੰਗਾਏ ਤੇ।
ਤੇ ਇਹਨਾਂ ਦੀ ਜਿਹੜੀ
ਹਾਂ
ਤੇ ਆਹ ਇਹਨਾਂ ਦੀ ਜਿਹੜੀ ਚਟਨੀ ਹੁੰਦੀ ਆ, ਇਹ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ, ਬਹੁਤ ਗਾੜੀ ਗਾੜੀ, ਜਿਵੇਂ ਕਹਿੰਦੇ ਹੁੰਦੇ ਸੌਂਠ ਗੁੜ ਦੀ ਹੁੰਦੀ ਆ, ਉਵੇਂ ਦੀ ਹੁੰਦੀ ਆ, ਜ਼ਿਆਦਾ ਖੱਟੀ ਨਹੀਂ ਹੁੰਦੀ।
ਹਾਂ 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 ਹਾਂ।
ਆ ਜਾ, ਲਓ ਜੀ, ਕਰ ਦੋ ਸ਼ੁਰੂ ਬ੍ਰੈਡ ਹੁਣ ਚੱਕ ਲਓ।
ਗਰਮ ਗਰਮ ਬ੍ਰੈਡ, ਠੰਡੇ ਠੰਡੇ ਬ੍ਰੈਡ ਅਸੀਂ ਕਦੋਂ ਦੇ ਦੇਖ ਰਹੇ ਹਾਂ।
ਗਰਮ ਨਹੀਂ ਹੈਗੇ ਪਰ ਠੰਡੇ ਹੋ ਗਏ।
ਖਾ ਲਈਏ, ਖਾ ਲਈਏ
ਹਾਂ, ਆਏ ਹੁਆ, ਮੈਂ ਇੱਧਰ ਆ ਜਾ, ਇੱਥੇ ਖਾ ਲੂਗਾ।
ਬ੍ਰੈਡ।
ਇਹ ਚਿੱਕੀ ਨੀ ਲੱਭ ਰਿਹਾ
ਮੈਂ ਚਿੱਕੀ ਨਹੀਂ ਹੁਣ ਮਿਲਦੀ,
ਆ ਤੀ।
ਚਿੱਕੀ ਨੂੰ ਸਵੇਰ ਦੀ ਨੂੰ ਕਹਤਾਇਆ ਪਿਆ ਇਹਨੇ।
ਹੁਣ ਜਾਂਦਾ ਜਾਂਦਾ ਇਹ ਤਾਂ ਦੰਦ ਨਾ ਖਾ ਕੇ ਬਾਬੂ ਜੀ, ਸਾਰਾ ਦਿਨ ਦਾ ਸੰਭਿਆ ਹੋਇਆ ਇਹ ਤੋਂ।
ਕਾਹਨੂੰ, ਇਹ ਵੀ ਅੱਕ ਗਿਆ ਹੁਣ, ਤਾਂ ਹੀ ਕਹਿ ਰਿਹਾ ਉਹਦੇ ਘਰ ਨੂੰ ਚੱਲੋ।
ਹਾਂ, ਅੱਕ ਗਿਆ ਹੁਣ ਇਹ ਉਰੋਂ।
ਅੱਕ ਗਿਆ ਇਹ ਬੱਚੇ ਦਾ, ਬੋਰ ਹੋ ਰਿਹਾ।
ਬਸ ਹੁਣ ਅਸੀਂ ਚਾਹ ਪਾਣੀ ਪੀ ਲਈਏ, ਚਾਹ ਪਾਣੀ ਪੀ ਕੇ ਬਸ ਹੁਣ ਘਰ ਨੂੰ ਰਵਾਨਾ ਹੁੰਦੇ ਆ ਅੱਧੇ ਘੰਟੇ ਤੱਕ, ਹਨਾ।
ਆਜੋ ਭੂਆ, ਤੁਸੀਂ ਵੀ ਖਾ ਲਓ।
ਦਿਨ ਬਥੇਰਾ ਖੜਾ ਏ, ਫਿਰ ਟਾਈਮ ਸਿਰ ਘਰ ਵਗ ਜਾਂਗੇ।
ਨਹੀਂ, ਚਟਨੀ ਲਿਆਉਣੀ
ਉਹ ਉੱਥੇ ਪਈ ਹੈ ਭੂਆ ਥੈਲੀ, ਅੱਡ ਕੌਲੀ ਚ ਕੱਢ ਲਿਆ ਉਹਨੂੰ।
ਕੋਈ ਨਾ।
ਬਸ ਅਸੀਂ ਤੁਹਾਨੂੰ ਦੱਸਿਆ ਸੀ ਵੀ ਚਾਹ ਪੀਣ ਸਾਲ ਅਸੀਂ ਚੱਲ ਜਾਂਗੇ ਤੇ ਹੁਣ ਚੱਲੇ ਘਰ ਨੂੰ। ਚੰਗਾ ਭੂਆ,
ਚੰਗਾ ਭਾਈ।
ਮਿਲਣ ਆ ਗਏ।
ਵਧੀਆ ਮਿਲ ਗਈਆਂ।
ਅਬੂ ਬਾਏ ਕਰਦੇ ਪੁੱਤ, ਚਿੱਕੀ ਕਹੀਂ, ਚਿੱਕੀ ਚਿੱਕੀ ਕਹਿ ਦੇ।
ਜੇ ਘਰਾਂ ਜਾ ਕੇ ਬੋਲੂਗਾ ਇਹ ਚਿੱਟੀ ਚਿੱਟੀ।
ਚੁੱਪ ਵੀ ਬੋਲਦਾ ਤਾਂ ਹੈਗਾ ਮਨਦੀਪ, ਬੋਲਦਾ ਤਾਂ ਹੈਗਾ ਮੁੰਡਾ।
ਬੋਲਦਾ ਤਾਂ ਹੈਗਾ ਏ।
ਉਰੀ ਆ ਕੇ ਲੱਗਿਆ ਅੱਜ ਕਰਨ।
ਨਾ, ਅੱਜ ਤਾਂ ਬੋਲ ਰਿਹਾ ਤਾਂ ਖਣੀ ਹੋਰ ਵੀ ਪਹਿਲਾਂ ਕੁਝ ਕਹਿ ਰਿਹਾ ਤਾਂ ਅੰਦਰ।
ਹੋਰ ਚਿੱਕੀ।
ਐ ਤਾਂ ਅੱਜ ਰਾਤ ਆਪਾਂ ਉਹਨੂੰ ਜੂਬੀ ਨੂੰ ਘੂਰ ਰਹੇ ਤੇ ਤੁਸੀਂ ਵੀ ਜਾ ਜਾ, ਆਪ ਕਹਿੰਦਾ ਜਾ ਜਾ, ਕਹਿੰਦਾ ਤੂੰ
ਹਾਂ, ਆਪ ਕਹਿੰਦਾ ਜਾ ਜਾ।
ਹਾਂ।
ਉਹਨੇ ਕਹਿੰਦਾ ਜਾ।
ਹੋਰ ਲਓ ਜੀ, ਹੁਣ ਅਸੀਂ ਆਪਣੇ ਘਰੇ ਆ ਗਏ, ਹਨੇਰਾ ਹੋ ਗਿਆ ਤੇ ਰੋਟੀ ਪਾਣੀ ਅਸੀਂ ਨਾ ਆਏ ਤਾਂ ਕਦੋਂ ਦੇ ਆ ਵੀ ਉਹ ਵੀ ਆਪਣਾ ਆ ਕੇ ਕੰਮ ਕਰਿਆ ਏ, ਰੋਟੀ ਪਾਣੀ ਬਣਾਇਆ ਏ, ਹਨਾ।
ਕਦੋਂ ਦੇ ਆਇਆ? ਕੰਮ ਕਰਨ ਲੱਗੇ ਤੇ ਆਪਣੇ।
ਸਬਜ਼ੀ ਤਾਂ ਸਵੇਰ ਦੀ ਹੈ ਹੀ ਤੀ, ਕਿਉਂਕਿ ਅਸੀਂ ਸਵੇਰੇ ਜਲਦੀ ਜਾਣ ਕਰਕੇ ਅਸੀਂ ਤਿੰਨ ਬੰਦਿਆਂ ਨੇ ਰੋਟੀ ਖਾਈ ਨਹੀਂ ਹੈਗੀ, ਬਾਕੀ ਤਾਂ ਘਰੇ ਹੀ ਤੇ ਫਿਰ ਉਹੀ ਸਬਜ਼ੀ ਨਾਲ ਸ਼ਾਮ ਨੂੰ ਸਰਜੂਗਾ।
ਹਾਂ।
ਹੁਣ ਫਿਰ ਹੁਣ ਬਸ ਅਸੀਂ ਨਾ ਇੱਕ ਦੂਜੇ ਦੀ ਮਤਲਬ ਕਲਿੱਪਾਂ ਸ਼ੇਅਰ ਕਰਕੇ ਹਟੇ ਆ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਜਦ ਅਸੀਂ ਬਾਹਰ ਜਾਂਦੇ ਹਾਂ ਨਾ, ਇੱਕ ਦੇ ਹੀ ਫੋਨ 'ਚ ਬਣਾਉਂਦੇ ਆ।
ਹਾਂ, ਥੋੜੀ ਥੋੜੀ ਉਹ ਕਰ ਲੈਂਦੇ ਆ।
ਹਾਂ, ਕਿਉਂਕਿ ਕੈਮਰਾ ਫੜਨ ਵਾਲਾ ਨਾ, ਦੋ ਦੋ ਫੜਨ ਵਾਲਾ ਕੋਈ ਹੁੰਦਾ ਨਹੀਂ, ਫਿਰ ਅਸੀਂ ਇੱਕ ਦੂਜੇ ਨਾਲ ਇੱਕੋ ਫੋਨ 'ਚ ਬਣਾ ਲੈਂਦੇ ਹਾਂ। ਕਦੇ ਮੈਂ ਬਣਾ ਲੈਂਦੀ ਹਾਂ, ਕਦੇ ਮਨਦੀਪ ਬਣਾ ਲੈਂਦੀ ਹੈ, ਵਾਰੀ ਵਾਰੀ।
ਐਵੇਂ ਸਾਡੀਆਂ ਜ਼ਿਆਦਾਤਰ ਤਾਂ ਅਲੱਗ ਹੀ ਹੁੰਦੀਆਂ ਨੇ ਉਹ।
ਹਾਂ, ਉਹ ਹੁੰਦੀ ਹੈ ਜ਼ਿਆਦਾਤਰ ਆਡੇ ਨੇ, ਪਰ ਜਿੱਥੇ ਸਾਨੂੰ ਮਤਲਬ ਵੀ ਹੁੰਦਾ ਵੀ ਸਾਡੀ ਕੋਈ ਹੈਲਪ ਕਰਨ ਵਾਲਾ ਹੈ ਨਹੀਂ, ਮਦਦ ਕਰਨ ਵਾਲਾ ਨਹੀਂ, ਉੱਥੇ ਫਿਰ ਅਸੀਂ ਸ਼ੇਅਰ ਕਰ ਲੈਂਦੇ ਹਾਂ, ਫਿਰ ਇੱਕੋ ਫੋਨ 'ਚ ਬਣਾਉਂਦੇ ਹਾਂ।
ਹਾਂ, ਉੱਥੇ ਸ਼ੇਅਰ ਕਰ ਲੈਂਦੇ ਆ। ਹਾਂ,
ਇਸ ਲਈ ਪਲੀਜ਼ ਹਰ ਵਲੋਗ ਨੂੰ ਪਿਆਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਦੁਬਾਰਾ ਮੈਂ ਤਾਂ ਵੀ ਸਮਝ ਲਾ ਪੂਰੀ ਤਰ੍ਹਾਂ ਹਟੇ ਗਈ ਤੀ, ਮੈਂ ਤਾਂ ਦੁਬਾਰਾ ਫੇਰ ਜ਼ੋਰ ਪਾਉਣ 'ਤੇ ਲੱਗੀ ਹਾਂ ਸਾਰਿਆਂ ਦੇ। ਚੱਲ ਫਿਰ ਵੀ ਸਾਰਿਆਂ ਨੂੰ ਵਧੀਆ ਲੱਗਦੇ ਨੇ, ਪਰ ਵੱਧ ਤੋਂ ਵੱਧ ਪਲੀਜ਼ ਸਪੋਰਟ ਕਰੋ।
ਵਧੀਆ। ਹਾਂ,
ਅਤੇ ਜਿਵੇਂ ਹੁਣ ਦੇਖੋ ਕਈ ਵਾਰ ਅਸੀਂ ਨਾ ਵੱਧ ਘੱਟ ਵੀ ਬੋਲਦੇ ਹਾਂ ਇੱਕ ਦੂਜੇ ਨੂੰ, ਹੈ ਨਾ, ਉੱਚੀ ਹੌਲੀ ਜਾਂ ਜ਼ਿਆਦੇ ਵੱਧ ਬੋਲਦੇ ਹਾਂ, ਹੈ ਨਾ, ਪਰ ਉਹ ਥੋੜ੍ਹਾ ਫਨ ਫੈਲਾਉਣ ਲਈ ਬੋਲਦੇ ਹਾਂ। ਅਤੇ ਅਸੀਂ ਨਾ ਇੱਕ ਦੂਜੇ ਨੂੰ ਕੁਛ ਜਾਣ ਕੇ ਇੱਦਾਂ ਹੀ ਬੋਲਦੇ ਹਾਂ ਵੀ ਅਸੀਂ ਇੱਕ ਦੂਜੇ ਦਾ ਕਿੰਨਾ ਸਹਾਰ ਸਕਦੇ ਹਾਂ, ਕਿਉਂਕਿ ਜਿਹੜਾ ਬੰਦਾ ਸਹਾਰ ਸਕੂਗਾ ਉਹੀ ਕੱਟ ਸਕੂਗਾ, ਉਹੀ ਦਰਾਣੀ ਜਠਾਣੀ ਕੱਟ ਸਕੂਗੀ।
ਹੋਰ ਉਹੀ ਕੱਟ ਸਕੂਗਾ। ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ ਸੀ, ਅਸੀਂ ਮਜ਼ਾਕ ਐਵੇਂ ਕਰਦੇ ਹੀ ਰਹਿੰਦੇ ਆ।
ਕਰਦੇ ਰਹਿੰਦੇ ਹੈ ਅਤੇ ਜ਼ਿਆਦਾ ਵੱਧ ਘੱਟ ਬੋਲਣ ਨਾਲ ਦਰਾਣੀ ਜਠਾਣੀ ਦਾ ਐਵੇਂ ਪਤਾ ਲੱਗਦਾ ਵੀ ਆਪਾਂ ਕਿੰਨਾ ਕੁ ਸਹਾਰ ਸਕਦੇ ਨਾ।
ਇਹ ਮੇਰਾ ਫੋਨ ਦੇਖ ਰਿਹਾ, ਫੋਨ ਦੇਖ ਰਿਹਾ ਉੱਥੇ ਵੀ ਸਾਨੇ ਕੀ ਕੁਛ ਕਰਿਆ ਏ।
ਹਾਂ, ਕਿਉਂਕਿ ਅੱਜ ਕੱਲ੍ਹ ਦਰਾਣੀ ਜਠਾਣੀ ਜੇ ਮਾੜਾ ਜਿਹਾ ਵੀ ਕੁਛ ਕਹਿ ਦੇ, ਹੈ ਨਾ, ਅਗਲਾ ਬੋਲਣ 'ਤੇ ਹਟ ਜਾਂਦਾ ਵੀ ਹਾਂ ਇਹ ਤਾਂ ਮੈਨੂੰ ਗਲਤ ਮਲਤ ਬੋਲਦੀ ਹੈ, ਮੈਂ ਨਹੀਂ ਇਹਨੂੰ ਬੁਲਾਉਣਾ, ਹੈ ਨਾ।
ਹੋਰ
ਇਹ ਫਨ ਫੈਲਾਨੀ ਅਸੀਂ ਜਦ ਕੈਮਰਾ ਬੰਦ ਹੁੰਦਾ ਸੀ ਫਿਰ ਵੀ ਐਵੇਂ ਹੀ ਬੋਲਦੀਆਂ ਇੱਕ ਦੂਏ ਨੂੰ।
ਹੁਣ ਤੂੰ ਨੈਗੇਟਿਵ ਪੋਜ਼ੀਟਿਵ ਲੋਕ ਦੁਨੀਆ ਚ ਹੁੰਦੇ ਹੋ ਨੇ।
ਉਹ ਜਦ ਅਸੀਂ ਨਹੀਂ ਇੱਕ ਦੂਜੇ ਬਾਰੇ ਸੋਚਦੇ, ਤੁਸੀਂ ਪਲੀਜ਼ ਹੈ ਤੁਸੀਂ ਇੰਨਾ ਜ਼ੋਰ ਨਾ ਦਿਮਾਗ 'ਤੇ ਪਾਓ, ਲੋਡ ਨਾ ਪਾਇਆ ਕਰੋ।
ਹਾਂ, ਤੁਸੀਂ ਕਦੇ ਸੋਚ ਰਹੇ ਹੋ ਇੰਨਾ ਜ਼ੋਰ ਨਾ ਆਪਣੇ ਦਿਮਾਗ 'ਚ ਲੋੜ ਨਾ ਪਾਇਆ ਕਰੋ।
ਬਸ ਜਿਹੜੇ ਸਮਝਦੇ ਨੇ ਉਹ ਬਥੇਰਾ ਪਿਆਰ ਵੀ ਕਰਦੇ ਨੇ।
ਹਾਂ, ਪਿਆਰ ਕਰਦੇ ਨੇ। ਹਾਂ,
ਹਾਂ, ਲੋ ਜੀ, ਹੁਣ ਮੈਂ ਵਲੌਗ ਦਾ ਕਰਦੀ ਹਾਂ ਐਂਡ, ਕਿਉਂਕਿ ਮੈਂ ਵੀ ਹੁਣ ਥੱਕ ਗਈ ਹਨਾ, ਤੇ ਦਰਾਣੀ ਜੀ ਵੀ ਚਲੇ ਗਏ, ਉਹ ਵੀ ਥੱਕ ਗਏ। ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹਨਾ ਵੀ ਪਲੀਜ਼ ਸਾਨੂੰ ਮਤਲਬ ਹੁਣ ਚਲੋ ਐਦਾਂ ਏ, ਮੈਂ ਬਲੌਗ 'ਚ ਆਪਾਂ ਕਹਿ ਜ਼ਿਆਦਾ ਫਿਰ ਬਾਅਦ 'ਚ ਐਂ ਕਹਿੰਦੇ ਆ ਵੀ ਤੁਸੀਂ ਕਿਸੇ ਦੀ ਗੱਲ ਦਾ ਉਹ ਨਾ ਕਰਿਆ ਕਰੋ। ਅਸੀਂ ਕਹਿਣਾ ਨਹੀਂ ਚਾਹੁੰਦੇ, ਕੋਈ ਚੱਕਰ ਨਹੀਂ, ਬਸ ਐਵੇਂ ਹੀ ਬਸ ਗੱਲ ਨੂੰ ਦੱਸ ਰਹੇ ਹਾਂ ਵੀ ਕਈ ਵਾਰ ਅਸੀਂ ਇੱਕ ਦੂਜੇ ਨੂੰ ਵੱਧ ਘੱਟ ਉਹ ਅਸੀਂ ਕੈਮਰਾ ਬੰਦ ਕਰੇ ਤੇ ਬੋਲਦੇ ਹਾਂ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਹੁੰਦੇ ਹਾਂ ਵੀ ਆਪਾਂ ਕਿੰਨਾ ਸਹਾਰ ਸਕਦੀਆਂ। ਪਰ ਅਸੀਂ ਇਹ ਤਕਰੀਬਨ ਅੱਜ ਦੇ ਨਹੀਂ, ਅਸੀਂ ਇੱਕ ਦੂਜੇ ਨੂੰ ਪਹਿਲਾਂ ਵੀ ਬੋਲਦੇ ਹੁੰਦੇ ਤੇ ਸਹਾਰਦੇ ਹਾਂ, ਲੜਦੇ ਅਸੀਂ ਕਦੇ ਵੀ ਨਹੀਂ ਹੈਗੇ ਹੈ ਨਾ। ਅਤੇ ਲੜਦੇ ਤਾਂ ਅਸੀਂ ਕਦੇ ਵੀ ਨਹੀਂ ਉੱਚਾ ਨੀਵਾਂ ਵੀ ਇੱਦਾਂ ਬੋਲੀਏ ਵੀ ਹੈ ਨਾ ਜ਼ਿਆਦਾ ਵੀ ਜਿੱਥੇ ਲੜਾਈ ਪਵੇ, ਨਹੀਂ ਵੀ ਜਦ ਤੇ ਲੜੀਆਂ ਵੀ ਕਦੇ ਨਹੀਂ ਹੈਗੀਆਂ। ਮਜ਼ਾਕ ਕਰੀ ਜਾਂਦੇ ਹਾਂ ਇੱਕ ਦੂਜੇ ਨੂੰ, ਛੇੜੀ ਜਾਂਦੇ ਹਾਂ। ਮੈਂ ਵੀ ਕਦੇ ਕੁਛ ਬੋਲੀ ਜਾਂਦੀ ਹਾਂ, ਉਹ ਵੀ ਮੈਨੂੰ ਟੋਕੀ ਜਾਂਦੀ ਹੈ, ਬਟ ਅਸੀਂ ਗੁੱਸਾ ਨਹੀਂ ਕਰਦੇ ਜੀ। ਅਤੇ ਬਾਕੀ ਜਿਹਨੇ ਮਤਲਬ ਅਤੇ ਮੈਨੂੰ ਨਾ ਜਦੋਂ ਮੈਂ ਆਪਣੇ ਮਾਸੀ ਦੇ ਉੱਥੇ ਵਲੋਗ ਬਣਾਇਆ ਸੀਗਾ ਤਾਂ ਉੱਥੇ ਮੈਨੂੰ ਕਈ ਕਮੈਂਟ ਆਏ ਤੀ ਵੀ ਨੀਤੂ ਤੁਹਾਡੀ ਕੀ ਲੱਗਦੀ ਹੈ, ਤੁਹਾਡੇ ਮਾਸੀ ਮਾਸੜ ਜੀ ਨਾਲ ਕੀ ਰਿਸ਼ਤਾ ਹੈ। ਜੇ ਤੁਸੀਂ ਜਾਣਨਾ ਹੋਵੇ ਮੈਨੂੰ ਕਮੈਂਟ ਕਰੋ। ਕਮੈਂਟ ਆਏ ਸੀਗੇ ਬਹੁਤ ਹੀ ਜੀ, ਕੋਈ ਗੱਲ ਨਹੀਂ ਵੀ ਦੁਬਾਰਾ ਕਰਿਓ। ਫਿਰ ਮੈਂ ਅਗਲੇ ਵਲੋਗ 'ਚ, ਨੈਕਸਟ ਵਲੋਗ 'ਚ ਨੀਤੂ ਦਾ ਸੋਚ ਰਹੀ ਹਾਂ ਵੀ ਉਹਦੇ ਬਾਰੇ ਦੱਸੂੰਗੀ ਥੋੜ੍ਹਾ ਬਹੁਤਾ, ਜਿੰਨਾ ਮੈਨੂੰ ਆਪਣੇ ਆਪਣੇ ਹੈ ਨਾ ਹੋਸ਼ 'ਚ ਆਏ ਉਹ ਹੈ ਸਾਰਾ ਵੀ ਉਹੀ ਦੱਸੂ। ਬਾਕੀ ਬਚਪਨ ਤੋਂ ਜਿਹੜੀ ਉਹਦੀ ਕਹਾਣੀ ਆ ਉਹ ਵੀ ਤੁਹਾਨੂੰ ਵਲੋਗ 'ਚ ਜ਼ਰੂਰ ਦੱਸੂੰਗੀ, ਅਤੇ ਬਾਕੀ ਨੈਕਸਟ ਵਲੋਗ 'ਚ ਨੀਤੂ ਬਾਰੇ ਜ਼ਰੂਰ ਦੱਸੂੰਗੀ ਮੈਂ। ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਧੀਆ ਜਿਹੇ ਵਲੋਗ 'ਚ।